ਸਤਿ ਸ਼੍ਰੀ ਅਕਾਲ ਜੀ। ਆਪਣੀ ਜਿਹੜੀ ਥੋੜ੍ਹੀ ਜਿਹੀ ਬੂਟੀ ਹਾਫ ਰਹਿ ਗਈ ਸੀਗੀ, ਉਹ ਆਪਾਂ ਇਸ ਪਾਰਟ 'ਚ ਸਿਖਾ ਰਹੇ ਹਾਂ। ਆਪਾਂ ਜਾਲ ਬੁਣਨਾ ਤੇ ਬਹੁਤ ਸੌਖੇ ਤਰੀਕੇ ਨਾਲ, ਬਿਲਕੁਲ ਤੁਹਾਨੂੰ ਕਲੀਅਰਲੀ ਦਿਖ ਰਿਹਾ ਵੀ ਕਿੱਧਰੋਂ ਸੂਈ ਆਪਾਂ ਕਿੱਧਰ ਨੂੰ ਕੱਢਣੀ ਹੈਗੀ ਹੈ। ਪਹਿਲਾਂ ਜਾਲ ਬਣਾਇਆ ਸੀ, ਫਿਰ ਆਪਾਂ ਦੋ ਬੂਟੀਆਂ ਜਿਹੜੀਆਂ ਫਿਲ ਕੀਤੀਆਂ ਹੈਗੀਆਂ ਤੇ ਸੇਮ ਪ੍ਰੋਸੀਜਰ ਹੀ ਹੈ, ਜਿਵੇਂ ਆਪਾਂ ਤੁਹਾਨੂੰ ਸਿੰਗਲ ਬੂਟੀ ਬਣਾਉਣੀ ਸਿਖਾਈ ਹੈ, ਉਵੇਂ ਡਬਲ ਬਣਦੀ ਹੈ, ਉਵੇਂ ਆ ਚਾਰ ਵਾਲੀ ਬਣਦੀ ਹੈ, ਚਾਰ ਤੋਂ ਇਸ ਤੋਂ ਅੱਗੇ ਹੋਰ ਵੱਡੀ ਬੂਟੀ ਵੀ ਬਣ ਜਾਂਦੀ ਹੈ। ਤਾਂ ਧਿਆਨ ਨਾਲ ਤੁਸੀਂ ਦੇਖਣਾ, ਇੱਕ ਤਰੀਕੇ ਨਾਲ ਚਾਰ ਵਾਰੀ ਆਪਾਂ ਰਿਪੀਟ ਕਰਤਾ ਇਹਦੇ ਵਿੱਚ ਵੀ ਕਿਸ ਤਰੀਕੇ ਨਾਲ ਧਾਗਾ ਕਿੱਧਰ ਨੂੰ ਕੱਢਣਾ, ਕਿਤੇ ਕਿੱਧਰ ਨੂੰ ਚੱਕਣਾ। ਬਸ ਇਹਦੇ ਵਿੱਚ ਇਹੀ ਚੀਜ਼ ਖਾਸ ਹੈ ਕਿ ਜੇ ਆਪਾਂ ਨੂੰ ਧਾਗਾ ਚੱਕਣਾ ਤੇ ਨੱਪਣਾ ਆ ਗਿਆ ਤਾਂ ਆਪਾਂ ਨੂੰ ਸਿੰਧੀ ਬੂਟੀ ਹੈ ਜਿਹੜੀ ਆ ਗਈ। ਇੱਕ ਵਾਰੀ ਹੱਥ ਚੜ੍ਹ ਜੂਗੀ ਤਾਂ ਆਪਾਂ ਬਹੁਤ ਸੌਖੇ ਤਰੀਕੇ ਨਾਲ ਸਿੰਧੀ ਬੂਟੀ ਦਾ ਜਿਹੜਾ ਡਿਜ਼ਾਈਨ ਆ ਉਹਨੂੰ ਬਣਾ ਸਕਦੇ ਹਾਂ। ਦੇਖੋ, ਹੌਲੀ ਹੌਲੀ ਪੂਰੀ ਲੁੱਕ ਬਣਦੀ ਜਾਂਦੀ ਹੈ ਸਿੰਧੀ ਬੂਟੀ ਦੀ। ਇਹਨੂੰ ਪੱਕੀ ਸਿੰਧੀ ਕਹਿੰਦੇ ਨੇ, ਕੱਚੀ ਸਿੰਧੀ ਵੀ ਕਹਿੰਦੇ ਨੇ। ਕੱਚੀ ਸਿੰਧੀ ਹੁੰਦੀ ਹੈ ਸ਼ੈਡੋ ਵਰਕ, ਜਿਹੜਾ ਪੁੱਠੇ ਪਾਸਿਓਂ ਆਪਾਂ ਕਰਦੇ ਹਾਂ, ਬਸ ਜਿਗ ਜ਼ੈਗ ਜਿਹਾ ਬਣਾਉਣੇ ਹੁੰਦੇ ਹਾਂ। ਤਾਂ ਇਹਦੇ ਵਿੱਚ ਹੁਣ ਇਹਨੂੰ ਆਪਾਂ ਪੱਕੀ ਸਿੰਧੀ ਕਹਿੰਦੇ ਹਾਂ। ਤੇ ਇਹਦੇ ਵਿੱਚ ਦੇਖੋ ਕਿੱਡਾ ਸੋਹਣਾ ਜਾਲ ਬਣ ਕੇ ਰੈਡੀ ਹੋ ਰਿਹਾ। ਬਹੁਤ ਜ਼ਿਆਦਾ ਰਾਇਲ ਲੁੱਕ ਆਉਂਦੀ ਹੈ ਜਦੋਂ ਇਹ ਚੀਜ਼ ਬਣ ਕੇ ਰੈਡੀ ਹੁੰਦੀ ਆ। ਤੇ ਬਹੁਤ ਸੋਹਣੇ ਸੋਹਣੇ ਸੂਟ ਇਹਦੇ ਵਿੱਚ ਅੱਜ ਕੱਲ੍ਹ ਜਿਹੜੇ ਰੈਡੀ ਹੋ ਰਹੇ ਨੇ। ਤੇ ਦੇਖੋ ਕੰਪਲੀਟ ਲੁੱਕ ਕਿੰਨੀ ਪਿਆਰੀ ਆਈ ਹੈ। ਬੂਟੀ ਆਪਣੀ ਬਣ ਕੇ ਰੈਡੀ ਹੈ। ਐਂਡ ਤੇ ਸੂਈ ਆਪਾਂ ਥੱਲੇ ਕੱਢਤੀ ਤੇ ਦੇਖੋ ਕਿੰਨੀ ਸੋਹਣੀ ਬੂਟੀ ਬਣੀ ਹੈ। ਤੁਸੀਂ ਵੀ ਬਣਾਓ, ਸਿੱਖੋ ਤੇ ਬਹੁਤ।